ਸਭ ਤੋਂ ਪਹਿਲਾਂ ਇਹ ਨਾਮ ਰਸਨਾ ਤੇ ਟਿਕਦਾ, ਫਿਰ ਰਸਨਾ ਤੋਂ ਸੁਰਤ ਦੇ ਰਾਹੀਂ ਮਨੁੱਖ ਦੇ ਹਿਰਦੇ ਤੱਕ ਪਹੁੰਚ ਕਰਦਾ। ਪਰ ਸ਼ੁਰੂਆਤ ਇੱਥੋਂ ਹੀ ਹੈ, ਦਰਵਾਜ਼ਾ ਖੁੱਲੇਗਾ ਤੇ ਅਗਲਾ ਕੰਮ ਤੇ ਤਾਂ ਹੋਵੇਗਾ ਨਾ। ਅਜੇ ਤੇ ਦਰਵਾਜ਼ੇ ਦੀ ਕੁੰਡੀ ਨੂੰ ਹੱਥ ਨਹੀਂ ਪਾਇਆ ਤੇ ਅੰਦਰ ਕਿਵੇਂ ਜਾਣਾ? ਰਸਨਾ ਹੈ ਦਰਵਾਜ਼ਾ। ਨਾਮ ਨੂੰ ਅੰਦਰ ਲਿਜਾਉਣ ਵਾਸਤੇ ਰਸਨਾ ਦਰਵਾਜ਼ਾ ਹੈ ਤੇ ਅਗਲੀ ਗਲੀ ਹੈ ਮਨੁੱਖ ਦਾ ਧਿਆਨ। ਜਦੋਂ ਧਿਆਨ ਤੇ ਰਸਨਾ ਦਾ ਕੰਟੈਕਟ ਹੁੰਦਾ ਹੈ, ਦੋਵੇਂ ਜੁੜਦੇ ਨੇ, ਉੱਥੇ ਸਿਮਰਨ ਦੀ ਪ੍ਰਕਿਰਿਆ ਆਰੰਭ ਹੋ ਜਾਂਦੀ ਹੈ। ਇਹਨੂੰ ਸਿਮਰਨ ਕਹਿੰਦੇ। ਜਦੋਂ ਧਿਆਨ ਉਹਦੇ ਨਾਲ ਜੁੜੇ, ਫਿਰ ਧਿਆਨ ਉਸ ਸ਼ਬਦ ਨੂੰ ਪੀਣ ਲੱਗ ਪੈਂਦਾ ਆਪਣੇ ਵਿੱਚ। ਜਿਉਂ-ਜਿਉਂ ਸ਼ਬਦ ਨੂੰ ਧਿਆਨ ਆਪਣੇ ਵਿੱਚ ਪੀਂਦਾ, ਤਿਉਂ-ਤਿਉਂ ਧਿਆਨ ਦੀ ਤਸੀਰ ਤਬਦੀਲ ਹੋਣੀ ਸ਼ੁਰੂ ਹੋ ਜਾਂਦੀ, ਕਿਉਂਕਿ ਸ਼ਬਦ ਕੋਈ ਜੜ ਵਸਤੂ ਨਹੀਂ, ਉਹਦੇ ਵਿੱਚ ਤਾਕਤ ਤੇ ਸ਼ਕਤੀ ਹੈ। ਉਹ ਫਿਰ ਪ੍ਰਾਣਾਂ ਵਿੱਚ ਚਲਾ ਜਾਂਦਾ, ਜਿਹਨੂੰ ਗੁਰੂ ਸਾਹਿਬ ਕਹਿੰਦੇ, ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵ। ਇਹ ਹੈ ਤਰੀਕਾ ਅਕਾਲ ਪੁਰਖ ਦੇ ਘਰ ਦੇ ਨਾਲ ਸਾਂਝ ਪਾਉਣ ਦਾ। ਇੱਕੋ ਹੀ ਸਾਧਨ ਹੈ ਸ਼ਬਦ ਨੂੰ ਉਚਾਰਨ ਕਰਨਾ, ਸਹਿਜ ਨਾਲ ਕਰਨਾ, ਪਿਆਰ ਨਾਲ ਕਰਨਾ, ਟਿਕਾ ਨਾਲ ਕਰਨਾ। ਐਕਸਰਸਾਈਜ਼ ਨਹੀਂ ਕਰਨੀ, ਕਾਹਲ ਨਹੀਂ ਕਰਨੀ। ਹਰ ਕਾ ਬਿਲੋਵਣਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਸਹਿਜੇ ਸਹਿਜੇ ਉਹਦੇ ਨਾਮ ਨੂੰ ਜਪੀ ਜਾਣਾ, ਜਪੀ ਜਾਣਾ। ਜਦੋਂ ਕੋਈ ਇਸ ਤਰ੍ਹਾਂ ਅਭਿਆਸ ਕਰਦਾ ਹੈ ਤੇ ਫਿਰ ਉਹ ਜਦੋਂ ਨਾਮ ਹੀ ਜਪਣਾ ਚਾਹੇ, ਉਹਦੇ ਮਨ ਵਿੱਚ ਆਵਾਜ਼ ਆਪਣੇ ਆਪ ਗੂੰਜਣ ਲੱਗ ਪੈਂਦੀ, ਉਹਦੇ ਪ੍ਰਾਣਾਂ ਵਿੱਚ ਆਪਣੇ ਆਪ ਟਿਕਣੀ ਸ਼ੁਰੂ ਹੋ ਜਾਂਦੀ।